ਆ ਚੱਕ ਦੇ। ਫੱਟਾ ਤਾਰ ਲਿਓ। ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ, ਅੰਤ ਅੰਤ ਨੂੰ ਪਰਚੀ ਆਏਗੀ ਆਪਾਂ ਨੂੰ। ਚਾਲੀ ਪੰਤਾਲੀ ਕੁਇੰਟਲ ਹੋ ਰਿਹਾ, ਬਾਕੀ ਪਿੰਡ ਤੇ ਲੱਦਣਾ। ਉਹਦਾ ਮੈਨੂੰ ਲੱਗਦਾ ਕੱਲ੍ਹ ਨੂੰ ਲੱਦੂਗੇ, ਅੱਜ ਲੱਦਣਾ ਅੱਜੇ ਦੇਣਾ ਨਾ, ਕੱਲ੍ਹ ਨੂੰ ਕੱਢੂਗੇ। ਅੱਜ ਆਪਾਂ ਹਨੇਰਾ ਹੋ ਗਿਆ, ਆਪਾਂ ਨੇ ਛੱਡ ਦੇਣੀ ਉੱਥੇ ਟਰਾਲੀ, ਕੱਲ੍ਹ ਨੂੰ ਦੇਖਾਂਗੇ ਫਿਰ ਹੁਣ। ਬਾਕੀ ਬਈ ਆ ਗੰਨਾ ਆਪਣਾ ਮਾੜਾ ਜਾਈਦਾ, ਇਹ ਤਾਂ ਤੀਹ ਸਾਲ ਚ ਦੋ ਸੌ ਅਠੱਤੀ ਵੀ ਹੈ।
ਮੋਟਾਈ ਗੰਨਾ ਬਹੁਤ ਬਹੁਤ ਭਾਰੀ ਹੋ ਗੰਨਾ,
ਗੰਨਾ ਸਿੱਧਾ ਬਹੁਤ ਆ, ਮੋਟਾ ਦੇਖ ਇਹ ਜਿਹਾ।
ਭਾਰ ਬਹੁਤ ਹੋ ਗੰਨਾ ਚ,
ਹਾਂ, ਇਹ ਸੌ ਭਰੀ ਆ, ਇਹ ਕਹਿੰਦੇ ਵੀ ਚਾਲੀ ਤੋਂ ਉੱਪਰ ਹੋ ਜਾਣਾ, ਚਾਲੀ ਪੰਤਾਲੀ ਕੁਇੰਟਲ ਹੋ ਜਾਣਾ।
ਭਾਰ ਜ਼ਿਆਦਾ।
ਬਾਕੀ ਉਹ ਲੰਬੜਦਾਰ ਖੜਾ, ਉਹ ਦੱਸੂਗਾ।
ਹਾਲਾ ਮੁੱੜਦਾ ਕਿੰਨੀ ਭਰੀ ਆ?
ये परी एक सौ पाँच हैगा जी।
ਕਿੰਨੇ ਕੁਆਂਟਲ ਹੋ ਜਾਊਗਾ ਜੀ ਉਹ?
ये तो चालीस हो जाएगा, परिया पाया बारी बारी।
ਭਾਰੀ ਆ ਨਾ ਗੰਨਾ, ਮੋਟਾ ਬਹੁਤ ਗੰਨਾ
हाँ, बहुत मोटा है।
ਬਾਕੀ ਦੇਖਦੇ ਆ ਵੀ ਲੋਡ ਕਰਕੇ।
ਥੋੜਾ ਯਾਰ, ਤੀਏ ਸਾਲ ਚ ਗੰਨਾ ਕਿੰਨੀ ਜਗ੍ਹਾ ਇਹ?
ਇਹ ਡੇਢ ਬੱਗਾ ਬਣਾ ਉਰੇ ਆ ਤਾਂ ਮੈਂ ਇੰਨਾ ਪਾ ਲਿਆ ਡੰਗਰਾਂ ਨੂੰ ਇੱਥੇ ਤੱਕ ਆ ਦੇ।
ਫੇਰ ਥੋੜਾ ਚਾਲੀ ਕੁਆਂਟਲ ਹੋ ਜਾਵੇ ਫੇਰ ਫੇਰ ਠੀਕ ਆ। ਤੀਹ ਸਾਲ ਮੈਂ ਕਿਆ ਕਰਿਆ? ਕੁਛ ਨਹੀਂ ਕਰਿਆ ਜੀ।
ਹੂੰ, ਇੱਥੇ ਥੋੜੀ ਆਪਣੀ ਪਾਣੀ ਦੀ ਸਮੱਸਿਆ ਰਹਿੰਦੀ ਆ ਉਰੇ ਹੀ ਜਾਣਾ ਨਾ,
ਆ ਪਾਣੀ ਸੰਗੀਲ ਦਾ ਇਹਨੂੰ ਗੰਨੀ ਸੰਗੀਲ ਦਾ ਜ਼ਮੀਨ ਨੂੰ
ਗੰਨਾ ਹੀ ਸੰਗੀਲ ਦਾ ਉਰੇ। ਇੱਕ ਹੋਰ ਆ ਇੱਥੇ ਕੁਝ ਜਗ੍ਹਾ ਕਿ ਉੱਚਾ ਬਹੁਤ ਆ ਖੇਤ ਇਹ।
ਉਹਦੇ ਗੰਨਾ ਹੁੰਦਾ ਬਹੁਤ ਆ ਬਾਈ। ਮੈਂ ਉੱਥੇ ਲਿਆ ਜ਼ਮੀਨ ਦੀ ਮੇਰੇ ਪਾਸ, ਉਹ ਉੱਥੇ ਲਿਆ ਪਤਾ ਗੰਨਾ ਬਹੁਤ ਹੁੰਦਾ ਗੰਨਾ ਆ ਜ਼ਮੀਨ 'ਚ।
ਹੂੰ ਹੂੰ ਉੱਚਾ ਖੇਤ ਆ ਇਹ, ਇੱਥੇ ਚੂਹੇ ਨੇ ਪੂਰੀ ਤਸੱਲੀ ਕਰਾਈ ਹੋਈ ਆ।
ਹੂੰ
ਇਹ ਅੱਗ ਲੱਗੇ ਤੇ ਦਿਖਣਾ ਕਿੱਥੇ ਕਿੱਥੇ ਆ।
ਹੁਣ ਤਾਂ ਇਹਦੀ ਵਢਾਈ ਹੋਣੀ ਆ। ਹੁਣ ਕਿਆ ਲਾਉਂਗਾ ਉਰੇ?
ਮੱਕੀ ਬੀਜ ਦੇਣੀ, ਵਾਹ ਦੇਣਾ ਬਸ ਮੈਂ ਕੱਲ ਨੂੰ ਇਹ।
ਉਰੇ ਹੈ ਇਹੀ ਕੰਮ ਵਾਲਾ ਜ- ਜਗ੍ਹਾ ਇਹ ਪਾਣੀ ਦੀ।
ਹੂੰ, ਉੱਚੀ ਬਹੁਤ ਆ ਇਹ, ਇਹ ਸਬਜ਼ੀ ਭਾਜੀ ਵਾਲੀ ਆ।
ਉਹ ਇੰਜਣ ਚੱਲਦਾ
ਹਾਂ ਹਾਂ, ਇਹਤੇ ਹੀ ਲਾਉਣੇ ਪਾਣੀ।
ਬਸ ਫਿਰ ਬਸ ਠੀਕ ਹੈ ਫਿਰ, ਕਈ ਸਮੱਸਿਆ ਪਾਣੀ ਤਾਂ ਲੱਗਦਾ।
ਹਾਂ, ਸਮੱਸਿਆ ਪਾਣੀ ਦੀ ਆ।
ਦੂਈ ਲਾ ਮ- ਦੂਈ ਮੋਟਰ ਪਵਾ ਲਾ ਸੂਰਜ ਵਾਲੀ।
ਕਿਹੜੀ
ਮੇਰੀ ਸੁਣ ਗੱਲ, ਤੁਸੀਂ ਤੁਸੀਂ ਸਾਂਝਦਾ ਕਿੰਨੇ ਉਰੇ?
ਹੈ? ਸੋਲਰ। ਸਾਂਝੀ ਦਾ ਤਿੰਨ ਹੋ ਜਾਣੇ ਅਸੀਂ।
ਫੇਰ ਆਹ ਜ਼ਮੀਨ ਲੱਗਦੀ ਆ ਉਹਦੀ ਹਨਾ ਬਾਹਰਲੇ ਦੀ, ਉਹ ਸਤਵੀਰ ਦੀ ਹੋ ਗਈ ਪਰਲੀ, ਆ ਤੇਰੀ ਹੋ ਗਈ, ਫਿਰ ਤੁਹਾਨੂੰ ਤਿੰਨਾਂ ਬੱਕੇ ਕਿੱਲਾ ਵੀ ਠੀਕ ਆ ਸਾਨੂੰ ਯਾਰ।
ਹੂੰ, ਉਹ ਸਤਵੀਰ ਦੀ ਆ ਆਪਣੀ ਹੋ ਗਈ ਕਿੱਲਾ, ਉਹ ਬਾ ਕਿੱਲਾ ਆਪਣਾ ਉਰੇ, ਕਿੱਲਾ ਕਿੱਲਾ ਤਿੰਨਾਂ ਦਾ। ਹਾਂ
ਸੂਰਜ ਵਾਲੀ ਮੋਟਰ ਦਾ ਇੱਕ ਇੱਕ ਵਾਰੀ ਖਰਚਾ ਹੋਣਾ, ਮੁੜੇ ਖਰਚ ਨਹੀਂ ਕੋਈ ਉਹਦਾ।
ਹਾਂ, ਆ ਅੱਗੇ ਆ ਪਟਾਉਂਦਾ ਆਪਾਂ ਨੇ ਇੱਕ ਜੰਤਰ, ਇਹ ਮੈਨੂੰ ਛੜੀ ਲੱਭੀ ਤੀ।
ਹਾਂ ਇੱਕ ਲਾਤੀ ਹੈ, ਵਧੀਆ ਹੋ ਗਿਆ।
ਹਾਂ, ਇੱਕ ਮੈਨੂੰ ਲੱਗਦਾ ਪੰਜ ਕੁ ਪੰਜ ਪਤਾ
ਨਾਲੇ ਮੈਂ ਕਿਹਾ ਪੰਜ ਸਾਲ ਛੱਕ ਗਿਆ ਹੋਣਾ, ਮੈਂ ਕਿਹਾ ਸਾਲ ਅਗਲਾ ਇਹਨੂੰ।
ਉਹੀ ਬਸ ਉੱਥੇ ਛੜੀ ਕਿ ਗਿਰੀ ਪਈ ਸੀ ਕਿਸੇ ਦੀ।
ਹਾਂ ਤਾਂ ਲਾਤਾ ਉਰੇ।
ਮੈਂ ਦਾਤੀ ਨਾਲੇ ਵਰਮਾ ਵੀ ਨਹੀਂ, ਦਾਤੀ ਨਾਲੇ ਮੈਂ ਪੱਟ ਕੇ ਟੋਆ ਲਾਤਾ ਉਰੇ ਮੈਂ, ਨਾ ਹਾਲੇ ਚ ਪਾਣੀ ਪਾਇਆ ਨਾ ਕੁਛ ਕਰਿਆ।
ਹੂੰ ਪਾਣੀ ਤਾਂ ਜ਼ਮੀਨ ਸਲਾਬ ਬਹੁਤ ਉਰੇ
ਹਾਂ, ਆ ਦੇਖ ਕਿਹਾ ਜਿਹਾ ਹੋ ਗਿਆ ਕਿ ਕਿੰਨੇ ਕੁ ਤਾਂ ਹੁਣ ਕਿੰਨੇ ਕੁਆਂਟਲ ਮਾਲ ਹੋਊਗਾ ਇਹ।
ਹੋਰ ਬੂਟਾ ਤਾਂ ਇਹ।
ਆਹ ਦੇਖ ਤਾਂ ਸੀ ਐਡਾ ਹੋ ਗਿਆ।
ਇੱਕ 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 ਥੋੜੀ ਆ, ਇੱਕ ਦੋ ਤਿੰਨ ਬੂਟੇ ਆ ਇਹ ਲਾ ਲਾ ਤੂੰ।
ਹੂੰ,
ਹੋਊਗਾ ਜੀ ਤਿੰਨ ਹਜ਼ਾਰ ਪੈਂਤੀ ਸੌ ਦੇ ਗੇੜ ਚ ਜਾਊਗਾ ਜੀ।
ਇਹ ਤਾਂ ਮੈਂ ਦੇਖਿਆ ਹੋਣਾ ਜਾਂ ਗੰਨਾ ਵੱਢੇ ਨਹੀਂ, ਕਦੇ ਗੌਰ ਨਹੀਂ ਕਰੀ ਇਹਦੀ।
ਹੂੰ ਐਨੇ ਜਾਊਗਾ ਤਾਂ ਤਿੰਨ ਤਿੰਨ ਕੁ ਹਜ਼ਾਰ ਦਾ ਜਾਊਗਾ।
ਪੰਜ ਮੰਗੀ ਆ ਫਿਰ ਤਾਂ ਹੀ ਤਾਂ
ਬਾਕੀ ਰੇਟ ਤਾਂ ਪਰ ਹਲੇ ਕਿਆ ਪਤਾ ਰੇਟ ਡਾਊਨ ਆ, ਕਿਆ ਪਤਾ ਆਪਾਂ।
ਹਜ਼ਾਰ ਰੁਪਇਆ ਤਾਂ ਹੋਊਗਾ ਹੀ।
ਹੂੰ
ਪਰ ਠੋਸ ਆਇਆ ਨਾ, ਆਏ ਨਹੀਂ ਹੈ ਕੋਈ ਬੀਂਗ ਬਲੱਕਾ, ਠੋਸ ਆਇਆ ਨਾ।
ਦੱਸ ਦੋਗੇ ਤਿੰਨ ਬੂਲਾਂ ਜਿੰਨਾ ਯਾਰ, ਇੱਕ ਬੂਲਰ ਦਾ ਹਜ਼ਾਰ ਵੀ ਲਾਓ, ਨਾਰਮਲ ਲੱਖ ਵੀ, ਤਿੰਨ ਹਜ਼ਾਰ ਤੁਸੀਂ ਬਣਦਾ ਤਾਂ।
ਉਹ ਉੱਥੇ ਕਿਹੜੀ ਛਿਟੀ ਗਿਰੀ ਹੋਈ ਤੀ ਯਾਰ, ਕੋਈ ਲੈ ਕੇ ਗਿਆ ਹੋਣਾ ਇਹ।
ਯਾਰ ਮੈਂ ਮੈਂ ਵੇਚਦਾ ਇੱਕ ਸਾਲ ਪਿਛਲੇ ਸਾਲ ਵੇਚਿਆ ਮੈਂ ਇਹੋ ਜਿਹੇ ਬੂਟਾ ਦਾ, ਮੇਰਾ ਗਿਆ ਚਾਰ ਹਜ਼ਾਰ ਦਾ।
ਹੂੰ ਹੂੰ
ਇਹ ਥੋੜਾ ਮੇਰਾ ਥੋੜਾ ਜਿਹਾ ਇਹਨਾਂ ਜ਼ਿਆਦਾ ਉਹ ਤਾਂ ਇਹਦੇ ਵਿੱਚ ਉਹੀ ਨਾ ਕਿ ਇੱਕ ਲਾਈਨ ਉਹ ਇੱਕ ਲਾਈਨ ਟੁੱਟ ਟੁੱਟ ਟੁੱਟਦੀ, ਉਹ ਇੱਕ ਲਾਈਨ ਸਿੱਧੀ ਦੀ ਸਿੱਧੀ ਦੀ ਆਲੇ ਦੁਆਲੇ ਉਹਦੇ ਪਪੂਲਰ ਵਾਲੀ ਹੇਠੀ ਖੜੀ ਦੀਆਂ, ਆਹ ਫਰਕ ਤਾਂ
ਫਿਰ ਤਿੰਨ ਹਜ਼ਾਰ ਦਾ ਸਾਡਾ ਹੈਗਾ ਹਾਈਟ। ਹਾਂ, ਅੱਛਾ, ਇਹ ਛਾਂਗਿਆ ਨਹੀਂ ਨਾ, ਐਂ ਤਾਂ ਮੁੱਚੀਆਂ ਪਈਆਂ ਛਟੀਆਂ ਇਹਦੀਆਂ।
ਚੱਕਰ ਉਹੀ ਆ।
ਹਾਂ, ਜਿਹਨਾਂ ਦੀ ਛੰਗਾਈ ਹੁੰਦੀ ਆ ਉਹਨਾਂ ਦਾ ਲੱਗੇ ਫਰਕ ਆ।
ਛੰਗਾਈ ਦਾ ਬੂਟਾ ਸਿੱਧਾ ਸਿੱਧਾ ਚੱਲਦਾ ਫਿਰ।
ਇਹ ਤਾਂ ਹੀ ਤਾਂ ਉੱਪਰ ਨੂੰ ਨਹੀਂ ਬਹੁਤਾ ਗਿਆ ਫਾਲਤੂ, ਇੱਥੇ ਤਾਂ ਦੋ ਹੋ ਗਏ ਇਹ, ਇੱਥੇ ਜ਼ੋਰ ਲੱਗ ਲਿਆ ਇਹਦਾ।
ਹੂੰ ਇੱਥੇ ਜੋ ਜਿਹੜੀ ਉਹ ਟਾਣਾ ਜਿਹੜਾ ਹੈਲਪ ਨੂੰ ਵਧਿਆ ਵਾ ਬਾ ਹਮਲਾ ਉਹੀ ਜ਼ੋਰ ਲੈ ਗਿਆ ਇਹਦਾ।
ਹੂੰ, ਬਖਾਲ ਚੱਲ, ਇੰਜਣ ਚੱਲਦਾ ਤਾਂ ਮੈਂ ਘਰ ਤੇ ਆਇਆ ਤਾ, ਆ ਖਾਲ ਚੱਲਦੀ ਸੀ, ਮੈਂ ਖਾਲ ਜੀ ਪਰੇ ਲਾਤਾ ਉਹਨਾਂ ਨਾਲ ਪੱਟ ਕੇ, ਮੇਰੇ ਕੋਲ ਦਾਤੀ ਤੀ ਬਸ, ਨਾ ਗਿਰਿਆ ਕਹਿੰਦੇ ਨੇ ਗਿਰ ਜਾਂਦਾ।
ਤਾਂ ਤਿੰਨ ਚਾਰ ਚਾਰ ਹਜ਼ਾਰ ਰੁਪਏ ਬਟਾਣਾ ਉਹਨੂੰ ਆਰਾਮ ਚਾਰ ਹਜ਼ਾਰ ਆਰਾਮ ਕਰੇ ਇਹਦਾ।
ਹੋਰ
ਬਾਕੀ ਰੇਟ ਹੁਣ ਰੇਟ ਜ਼ਿਆਦਾ ਹੈ ਜੇ ਕਿਆ ਚੱਲਦਾ ਬਾਈ ਹੁਣ
ਹਜ਼ਾਰ ਰੁਪਇਆ ਤਾਂ ਹੋਣਾ ਹੀ ਆ ਯਾਰ, ਬਾਰਾਂ ਸੌ।
ਬਾਰਾਂ ਸੌ ਦੇ ਪਲੱਸ ਹੋ ਗਿਆ ਰੇਟ ਤਾਂ, ਬਾਰਾਂ ਸੌ ਬਾਰਾਂ ਸੌ ਤੋਂ ਘੱਟ ਚੱਲਦਾ, ਦੋ ਹਜ਼ਾਰ ਰੇਟ ਚੱਲਦਾ ਪਹਿਲਾਂ, ਹੁਣ ਬਾਰਾਂ ਸੌ ਆਇਆ ਮੈਨੂੰ ਲੱਗਦਾ ਮੈਨੂੰ। ਜੇ ਬਾਰਾਂ ਸੌ ਵਾ,
ਹੁਣ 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 ਫੇਰ ਵੱਜਣਾ ਕਿ ਹੁਣ ਕਣਕਾਂ ਹੁਣ ਰੁੱਕ ਗਈ ਪਟਾਈ
ਜੇ ਬਾਰਾਂ ਸੌ ਰੇਟ ਅੜਤਾਲੀ ਪੰਤਾਲੀ ਸੌ ਹੋ ਗਿਆ।
ਯਾਰ। ਜਿਹਦੇ ਮਰਜ਼ੀ ਦੇਖ ਲੈ, ਉਹ ਦੇ ਲਾਤੀ, ਆਹ ਲਾਤੀ, ਦੇਖ ਲੈ ਤਿੰਨ ਕਿੱਲੇ ਆਹ ਲੱਗ ਗਏ ਬੂਟਿਆਂ ਦੇ, ਛੱਡੇ ਹੀ ਨਹੀਂ ਕਿਤੇ।
ਬੂਟਾ ਤਾਂ ਬਹੁਤ ਲੱਗ ਗਿਆ। ਉਹਦਾ ਕਹਿਣਾ ਵਾ ਬਾਈ ਦੇਖਿਆ ਹੁਣ ਸਾਨੂੰ ਹਰਿਆਲੀ ਬਹਿਣ ਤੇ ਵੀ ਦਿਖੂਗਾ।
ਹਜੇ ਉਹ ਆਉਣ ਦੇ ਅਪ੍ਰੈਲ ਜੇ ਵਿੱਚ ਆਏ ਕਰਦੇ ਆ, ਪੱਤੇ ਜੇ ਆਏ ਕਰਦੇ ਆ।
ਪੱਤਾ ਆਉਣ ਦੇ, ਪੱਤਾ ਆਉਣ ਦੇ ਪੱਤਾ ਮਾਰਚ ਮਾ ਆਣੇ ਅਗਲੇ ਮਹੀਨੇ ਸ਼ੁਰੂ ਆਉਣੇ, ਅਗਲੇ ਮਹੀਨੇ ਸ਼ੁਰੂ ਆਉਣੇ ਸ਼ੁਰੂ ਹੋਣੇ ਆ।
ਹਾਂ, ਅਪ੍ਰੈਲ ਚ ਪ੍ਰੋਪਰ ਆ ਜਾਂਦੇ ਸਾਰੇ।
ਅਪ੍ਰੈਲ ਦੇ ਬਾਅਦ ਮਈ ਚ ਲਾ ਤੂੰ, ਮਈ ਚ ਪੂਰਾ ਇਕੱਠ ਹੋਣਾ ਪੱਤਿਆਂ ਦਾ, ਪੂਰਾ ਪੱਤਾ ਆਉਣਾ ਜਾ ਕੇ ਬਾਅਦ ਚ, ਪਰ ਹਨੇਰਾ ਹੋਣਾ ਬਾਈ।
ਹਾਂ, ਨਹੀਂ
ਹੁਣ ਤਾਂ ਬਹੁਤ ਲੜਾ ਗਏ। ਉਹ ਮਜ ਨਿਗਾਹ ਮਾਰ ਲਾ, ਪੂਰਲੇ ਪੂਰੇ ਖੜਾ।
ਯਾਰ ਉਦੋਂ ਦਾ ਕੰਮ ਕਰਾਇਆ ਉਹ ਹੁਣ ਤਾਰਾਂ ਤੋਂ ਉਦੋਂ ਤਾਂ ਲਾਈਟਾਂ ਨਹੀਂ ਬਲਦੀਆਂ ਥੱਲੇ ਦੀਆਂ। ਲਾਪਰੀ ਦੇਤਾ ਹੀ ਹੈਗੀ ਦਿਮਾਗ 'ਚ ਤੇਰੇ।
ਸਰਤਾਜ ਜੀ ਐਸ ਕੇ
ਉਹ ਬਸ ਕੁੜੀ ਵਾਲਾ ਸ਼ਾਸਤਰ ਨਾਲੇ ਰੱਖਦੇ ਆ ਜੀ।
ਡੇਢ ਸੌ ਦਾ ਤਾਰਿਆ ਹੁੰਦਾ, ਮੈਂ ਡੇਢ ਸੌ ਦਾ ਤਾਰਿਆ ਹੁੰਦਾ ਜਾ ਕੇ।
ਹੈ ਤਾਰਿਆ ਏ ਇੱਕ ਸੌ ਬੱਤੀ
ਕਿੰਨਾ ਕਰਨਾ ਲੈਟਰ ਹੈ? ਛੋਟਾ ਲੈਟਰ ਹੈ। ਟਾਇਰ ਬਾਰਾਂ ਦਾ ਤੇਰਾਂ ਦਾ ਇਹ ਬਾਰਾਂ ਦੇ ਨਾ।
ਬਾਰਾਂ ਦੇ ਹੋਣੇ ਆ, ਬਾਰਾਂ ਦੇ ਆ। ਹਰਸ਼ਵੀਰ ਨੂੰ ਨਹੀਂ ਬਾਰਾਂ ਖਾਂਦਾ ਏ, ਇਹ ਤਾਂ ਇਹ ਤਾਰਿਆ ਹੁੰਦਾ ਏ। ਆ ਦੇਖੀ ਹੁਣ ਤੇਰੇ ਸਾਹਮਣੇ ਇੱਕ ਸੌ ਦਸ ਫੀਟ ਤਾਰੇ ਹੁਣ।
ਉਹ ਲਾਈਟ ਬਲਦੀ ਦੀ।
ਬਲਦੀ ਆ ਬਾਈ
ਕਾਲੇ ਕਾਲੇ ਕੱਪੜੇ ਮੈਂ ਕਾਲੇ ਦੇਖਣੀ ਫਿਰ, ਕਾਲੇ ਕੱਪੜੇ ਨੂੰ ਲਾਈਟ ਕਾ ਦੇਖਣੀ ਹੈ।
ਹੈ। ਓਏ ਹੁਣ ਮਾੜਾ ਹਨੇਰਾ ਹੋ ਜਾ, ਫਿਰ ਜਾਣਾ ਹੋ ਜਾਂਦਾ ਮਾੜਾ ਜਾ ਹੋ ਜਾ ਦੀਵਕ ਜਿੰਨਾ ਆਹੋ ਫਿਰ ਦੀਵਕ ਜਿੰਨਾ ਮੈਨੂੰ ਨਹੀਂ ਦਿਖੂਗਾ, ਮੂਹਰੇ ਤਾਂ ਦਿਖੂਗਾ ਕੁਛ ਆਉਂਦਾ।
ਕਿੰਨਾ ਕੁ
ਹਾਂ ਠੀਕ ਨੀ ਬਾਈ, ਘਾਟ ਤਾਂ ਪਲਾਟ
ਪਲਾਟ ਕਰਦੇ ਲੱਗੇ ਹੋਏ ਆ, ਅੱਜ ਘੜ ਹੋਇਆ
ਇੰਨਾ ਕਿ ਘਾਟ ਹੋ ਗਿਆ।
ਬਹੁਤ ਅੜਿਆ ਪਿਆ ਤੇ ਇਹ ਵੀ।
ਹੋਰ ਚੱਲ ਹੁਣ ਕੱਖ ਕੰਡਾ ਹੋ ਜਾਣਾ ਉਰੇ, ਠੀਕ ਨੀ?
ਹੂੰ ਮੱਕੀ ਬੀਜ ਦੇਣੀ ਛੱਟੇ ਨਾਲੇ
ਪਹਿਲਾਂ ਤਾਂ ਐਂ ਲੱਗਦਾ ਨਾ ਬਿੱਟੂ ਕੋਲ ਤੇਰਾ ਖੜਾ ਨਵਾਂ ਸੱਤ ਸੌ ਪੈਂਤੀ ਮੈਂ ਕਹਿੰਦਾ ਲਿਆਂਦਾ ਵੀ ਅੱਜ ਵੀ ਅਠਾਰਾਂ ਫੁੱਟਾ ਪਾਇਆ ਪਿਆ, ਟੌਰ ਬਹੁਤ ਦੂਰ ਤੇ ਚਮਕਦਾ ਹੈ।
ਬੀਜੀ ਲੈਂਦਾ। ਇਹ ਤਾਂ ਹੈ। ਹੁਣ ਸ਼ੈੱਡ 'ਚ ਖੜਦਾ ਫਰਕ ਤਾਂ ਹੈ ਉਹ, ਅੱਗੇ ਧੁੱਪ 'ਚ ਖੜਦਾ ਤਾ।
ਫਰਕ ਆ ਬਾਈ, ਦੁੱਗਣਾ ਟਾਈਮ ਕੱਢਣਾ ਰੰਗ ਨੇ ਹੁਣ ਦੁੱਗਣਾ।
ਹੂੰ ਹੋਰ
ਸ਼ੈੱਡ ਦਾ ਬਹੁਤ ਫਰਕ ਹੈ।
ਹੂੰ
ਉਧਰ ਕਿੰਨੀ ਭਰੀ ਹੋ ਗਈ
ਉਧਰ ਵੀ ਹੋਊਗੀ ਡੇਢ ਸੌ ਦੇ ਗੇਟ 'ਚ ਕਹਿੰਦੇ ਆ, ਇੱਥੇ ਇੱਕ ਸੌ ਪੰਜ।
ਆ ਇੱਥੇ?
ਉਹ ਬਾਕੀ ਉੱਪਰ ਉਹਨੇ ਪੰਜ ਸੱਤ ਉਹਨੇ ਕਰ ਦੇਣੇ, ਇੱਕ ਸੌ ਦਸ ਹੀ ਰੱਖ।
ਡੇਢ ਸੌ। ਇਹ ਛੱਡ ਕੇ ਤੇ ਗੱਲ ਸਿੱਧਾ ਦਾ ਪਿਆ ਸਾਲਾ ਸਰੀਆਂ ਵਰਗਾ, ਵਜਨ ਤਾਂ ਹੋਣਾ ਹੀ ਹੈ।
ਇਹ ਹਾਲੇ ਬਹੁਤ ਵਜਨ ਆ ਬਾਈ ਇਹ 'ਚ ਤਾਂ। ਹੋਰ ਹੂੰ
ਗੰਨੇ ਬਣੇ ਤਾਂ ਹੈਗਾ
ਫੇਰ ਸਿੱਧਾ ਉਹ ਵੀ ਫਿਰ ਇਹ ਤੂੰ ਇੱਕ ਮਾੜਾ ਮਾੜਾ ਕਾਹਤੇ ਕਹੀ ਬਈ ਇਹ ਮਾੜਾ ਹੈ?
ਉਹ ਗੰਨਾ ਹੀ ਬਹੁਤ ਮੋਟਾ ਹੈ,
ਸਿੱਧਾ ਦਾ ਯਾਰ।
ਥੋੜਾ ਜਿਹਾ ਸਿੱਧਾ ਤਾਂ ਗੰਨਾ ਬਹੁਤ ਮੋਟਾ ਏ।
ਇਹ ਸਿੱਧੇ ਕਰ ਹੁਣ ਤਾਂ ਖੜਾ ਲਾ ਗਿਰਿਆ ਬੁਰਿਆ ਤਾਂ ਨਹੀਂ, ਨਾ ਚੂਹਾ ਲੱਗਾ ਨਾ ਕੁਛ ਨਹੀਂ ਫੇਰ।
ਹਾਂ ਨਹੀਂ ਨਹੀਂ ਸਿੱਧਾ ਸਿੱਧਾ ਏ।
ਐ ਤੇ ਗੰਨੇ ਗਦੇ ਘੱਟ ਸਭ ਦੇ।
ਹੂੰ
ਉਹ ਇੱਥੇ ਇਹਨੂੰ ਉੱਚੇ ਕਰਕੇ ਇੱਕ ਪਾਣੀ ਘੱਟ ਚੂ ਮੱਕੀ।
ਹੁਣ ਕਿਆ ਬੀਜੂਗਾ ਉਰੇ? ਉਹ ਮੱਕੀ ਉਹ ਹੈ, ਮੱਕੀ ਉਹ ਲੋਟ ਆਉਣੀ ਹੈ।
ਹੂੰ
ਚਾਰੇ ਵਾਲੀ
ਹਾਂ ਚਾਰਾ
ਬੀਜ
ਕਦੇ ਵੀ ਮਸ਼ੀਨਾਂ ਲਾਉਣੀ
ਹੀ।
ਬੀਜ ਨਾ ਮਸ਼ੀਨ ਨਾਲ ਨਹੀਂ ਅੱਕਣੀ ਬੀਜ ਦੇਣੀ, ਦੇ ਕੇ
ਤੇਰਾ
ਚਾਰੇ ਚਾਰੇ ਵਾਲੀ।
ਛੱਟਾ।
ਤੇਰਾ ਡੈਡੀ ਕਹਿੰਦਾ ਮੱਕੀ ਉਹ ਵੀ ਸਿੱਟਣੀ ਹੈ ਜਵੀ ਹੁਣ। ਮੈਂ ਜਦ ਜਦ ਤੈਨੂੰ ਕਹਿੰਦਾ ਵੀ ਸਿੱਟ ਦਿੰਦੇ ਭਾਈ, ਹੁਣੀ ਕਹਿ ਲੱਗਦੀ।
ਉਹ ਗੱਲ ਹੋ ਗਈ ਤੇਰੀ ਡੈਡੀ ਨਾਲ?
ਕਹਿੰਦਾ ਤਾਂ ਸਿੱਟਣੀ ਆ, ਮੈਂ ਸਾਡੇ ਬਾਅਦ ਗੱਲ ਨਹੀਂ ਕਹਿੰਦੇ ਗਏ ਦੂਜੇ ਚ ਕਰਾ ਦੇਣੀ।
ਗੱਲ ਕਰ ਇਹਨੂੰ, ਤੂੰ ਆਪਣੇ ਤੇ ਕਰਾ ਦੇ। ਬਾਈ ਨੂੰ ਕਿਹਾ ਹੋਇਆ ਉਹਦੇ ਗੱਡੀ ਮੰਗਾ ਲਾ, ਉਹਦੇ ਲੇਬਰ ਮੰਗਾ ਲਾ ਉਦਾਂ ਹੀ।
ਆਹੋ
ਕਿਆ ਹੈਗੀ ਆ?
ਆਹੋ, ਜੇ ਲੇਬਰ ਨਾ ਆਈ ਟਰੈਲੀ ਵੀ ਸਿੱਟ ਆਉਂਗੇ।
ਕਹਿ ਮੇਰੀ ਹੈਗੀ ਬਾ, ਕਹਿ ਹੋਰ ਬਸ ਨੂੰ ਕਹਿ
ਤੁਹਾਡੀ ਕਿੰਨੀ ਕੁ ਰਹਿ ਗਈ?
ਹੈ
ਤੂੰ।
ਤੁਹਾਡੀ ਕਿੰਨੀ ਕੁ ਰਹਿ ਗਈ?
ਸਾੜੀ ਚ ਪਰਸੋਂ ਚੌਥੇ ਨੂੰ ਨਿਬੜਨੀ ਹੈ।
ਉਹਦੇ ਬਾਅਦ ਇੱਕ, ਹਾਂ ਬਸ ਉਹਦੇ ਬਾਅਦ ਇੱਕ ਕਿਹੜਾ ਹੋਰ।
ਆ ਤੂੰ ਕਹਿ ਦੇ ਕਿ ਮੈਂ ਹੋ ਖੜੀ ਆ, ਕਹਿ ਦੇ ਬਸ।
ਇੱਕ ਗੇੜਾ,
ਹਾਂ
ਹਾਂ ਬਸ
ਆਹੋ ਇੱਕ ਗੇੜਾ ਹੋਰ ਆ ਭਾਈ।
ਇਹ ਕਿਹੜਾ ਉਹ ਚਾਲੀ ਚਾਲੀ ਕਾਊਂਟਰ ਮਸਾਉਣੀ ਆ ਉਹ,
ਬਸ ਬਸ
ਬਾਈ ਚਾਲੀ ਪੰਜਾਹ ਹੋ ਜੂ
ਹੱਦ ਪੰਜਾਹ ਹੋ ਜੂਗੀ।
ਤਕੜੀ ਆ ਵੱਢਣੇ ਨੂੰ ਹੈ ਨਾ,
ਫਟ ਬਹੁਤ ਤਗੜੀ ਜਵੀ ਉਹ ਤਾਂ
ਹਾਂ ਉਹ ਬਹੁਤ ਤਕੜੀ ਆ।
ਬਸ ਵਿੱਚੇ ਤੱਕ ਉਹਨੂੰ ਵੀ ਨਾਲੇ।
ਜਾਣੇ ਗਏ ਲੈ ਜਾਉਂਗੇ ਉੱਧਰ। ਹੁਣ ਦਾ ਵਿਹਲਾ ਕਰਕੇ ਮੱਕੀ ਜੰਮੀ ਹੋਣੀ ਦੀ ਆ ਜਿਹੜੀ ਉਹ ਮੰਨਦੇ ਨਹੀਂ ਕਹਿੰਦੀ
ਆਹ ਤਾਂ ਝੂਠਾ ਮੱਕੀ ਡੈਡੀ ਵਾਲੀ ਤਾਂ।
ਕਿਆ
ਥੋੜੀ ਤਾਂ ਹੋਈ ਨਹੀਂ ਜੇ ਡੇਡੀ।
ਉਹ ਮੇਰੀ ਗੱਲ ਸੁਣ ਲੈ, ਕਈ ਦਿਨ ਹੋ ਗਏ ਹੁਣ ਸਾਡੇ ਖੇਤ ਵਿਹਲੇ ਪਈ ਤੇ ਗੰਨਾ ਬੀਜਣਾ,
ਨਾ ਹੋ ਗਏ ਦਸ ਦਿਨ ਤਾਂ ਹੋ ਗਏ।
ਹਾਂ,
ਤੇ ਦਸ ਦਿਨ ਹੋ ਗਏ ਹੁਣ ਨੂੰ ਜੰਮੀ ਵੀ ਨਾ ਹੁੰਦੀ ਮੱਕੀ,
ਨਾ ਰੇਟ ਜਾ ਨਾ ਰੇਟ ਜਾਤਾ
ਉਹ ਹਿਸਾਬ ਨਾਲ ਜੰਮੀ।
ਫੇਰ ਰੇਟ ਵੀ ਆਤਾ ਜਦ
ਹੁਣ ਤਾਂ ਟੁੱਟੇ ਹੋ ਤੀਹ ਚਾਲੀ ਰੁਪਏ,
ਵੀਹ ਰੁਪਏ ਟੁੱਟ ਗਿਆ ਹੁਣ।
ਫੇਰ
ਵੀਹ ਰੁਪਏ।
ਦਸ ਕਿੱਦਣ ਆਪਾਂ ਨੇ ਧਿੰਦੇ ਵਾਲੀ ਪਰਚੀ ਕਾਹ ਤਰੀਕ ਦੀ ਯਾਦ ਉਦਣ ਦੀ ਗੱਲ ਹੈ ਇਹ।
ਚਲ ਠੀਕ ਆ ਹੁਣ ਵੀਹ ਆ।
ਉਹ ਉੱਥੇ
ਹਾਂ ਦਸ
ਹੂੰ ਹੂੰ ਪਪੂਲਰ ਚ ਬਾਹੂ ਖੜੀ ਆ।
ਹੁਣ ਤਾਂ ਬਾਈ ਬਹੁਤ ਟਾਈਮ ਹੋ ਗਿਆ, ਪੰਦਰਾਂ ਵੀਹ ਦਿਨ ਦੇ ਗੇੜ ਚ ਹੋ ਚੱਲਿਆ ਉਹ ਤਾਂ।
ਬਾਰਾਂ ਦਸ ਬਾਰਾਂ ਦਿਨ ਤਾਂ ਪਰਚੀ ਸਿੱਟੀ ਨੂੰ ਹੋ ਗਏ, ਫੇਰ ਉਹ ਹੋ ਗਏ ਹੁਣ ਯਾਰ।
ਇੰਨਾ ਹੀ ਦਸ ਬਾਰਾਂ ਦਿਨ ਹੋਣਾ।
ਲੈ
ਉਹ ਦਸ ਬਾਰਾਂ ਦਿਨ ਚੱਲ ਵੀਹ ਦਿਨ ਲਾ ਲਾ।
ਅੱਗੇ ਕੱਢ ਤਾਂ ਸਾਲੀ ਵੀਡੀਓ ਕੱਢਦੇ ਅਸੀਂ ਬਾਅਦ ਮੈਂ ਦੇਖਦੇ ਕਿਆ ਦਿਨ ਹੋ ਗਏ।
ਆਹੋ ਬਾਈ ਦਸ ਦਿਨ ਧਾਰੇ ਨੂੰ ਹੋ ਗਏ।
ਹੋਰ
ਆ ਫੇਰ ਉਹ ਮੀਂਹ ਜਿਹਾ ਪੈਂਦਾ ਤਾ ਜ਼ਿਆਦਾ
ਹਾਂ ਠੀਕ ਆ ਭਾਈ,
ਹੋਰ ਕਿਆ ਸਾਰਾ ਟਾਈਮ ਹੋ ਗਿਆ
ਇੰਨਾ ਹੋ। ਬਿਲਕੁਲ।
ਹੁਣ। ਅੱਜ ਕਹਿੰਦਾ ਨਾ ਬਿਸਰਨੀ ਆ ਕੋਈ ਨਾ ਕਰ ਦਿੰਦੇ ਗਏ ਇਹਦਾ ਵੀ ਕੰਮ
ਇਹ ਜੀ ਇਹ ਕਹਿੰਦੇ ਇਹ ਜੀ ਤਾਂ ਦੋ ਸੌ ਤੀਹ ਦੋ ਸੌ ਚਾਲੀ ਭਰੀ ਬਹੁਤ ਆ।
ਉਹ ਸਿੱਧਾ ਹੈ।
ਹਾਂ,
ਚੱਕ ਕੇ ਦੇ ਭਰੀ ਬਹੁਤ ਭਾਰੀ ਆ।
ਮੈਂ ਚਕਾਈ ਆ ਤਾਂ ਉਹ ਦੂਰ ਦੂਰ ਵਾਲੀਆਂ ਬੱਸ ਕਰਾਤੀ।
ਹੁਣ ਟਰੇਲਾ ਕਹਾਂ ਤੇ ਮੁੜ ਕੇ ਆਊਗਾ ਕਾਲੇ ਵਾਲੇ ਕਿਤੇ ਨਾ ਹਨਾ ਹੁਣ ਉੱਥੇ ਕਾਹਨੂੰ ਮਾਰਨਾ ਤੇ ਕਾਲੇ ਵਾਲੇ ਮੈਂ ਤੇ ਮੋੜ ਕੇ ਐਂ ਖੜਾ ਲਾ ਸੜਕ 'ਤੇ ਇਦਾਂ ਹੁਣ ਬੱਸ ਫੇਰ ਬੱਸ ਫੇਰ ਉੱਥੇ ਕਾਹਨੂੰ ਵਾੜਨਾ ਤਾਂ ਪੰਗਾ ਜ਼ਰੂਰ ਲੈਣਾ।
ਹਾਂ ਹਾਂ, ਨਹੀਂ ਆਪਣੇ ਵਾਲੇ ਚ ਮੋੜ ਦੂੰਗਾ ਉੱਥੇ ਗਿਆ। ਹਾਂ ਹਾਂ, ਸੜਕ ਦੇ ਨਾਲੇ ਵੱਡੇ ਉੱਥੇ ਤਾਂ।
ਉੱਥੇ ਤੇ ਉੱਥੇ ਲਿਆ ਕੇ ਸਿੱਧਾ ਬੈਗ ਲਾ ਦੇ ਕਾਲੇ ਜੀ ਨੂੰ, ਉੱਥੇ ਤੇ ਫੇਰ ਐਂ ਚੜਾ ਲਾ ਬਸ।
ਹੂੰ, ਮਾਜੀ ਬਸ ਅਸੀਂ ਹਾਂ ਜੀ।
ਡਰਾਈਵਰ ਤੁਸੀਂ ਹੈ ਹੁਣ
ਚਾਚੇ ਤੁਹਾਡੇ ਹੁੰਦੇ ਡਰਾਈਵਰਾਂ ਦੀ ਘਾਟ ਆ ਯਾਰ, ਹੱਦ ਹੋ ਗਈ।
ਉਹ ਬਲਪਾ ਇਹਨੂੰ ਕਾ ਹੋ ਗਿਆ। ਹੈਲੋ
ਉਹ ਨਾ ਜ਼ਿਆਦਾ ਹੀ ਹੋਰ
ਉਹ ਰੰਗ ਕਰਨੇ ਵਾਲੇ ਆ ਗਏ ਬਾਈ। ਆਇਆ ਆਇਆ
ਕਿਹੜਾ ਆ ਕਿਹੜਾ ਟਾਈਮ ਆ?
ਉਹ ਆ ਗਏ ਰੰਗ ਕਰਨੇ ਵਾਲੇ ਗੇਟ ਨੂੰ, ਗੇਟ ਨੂੰ ਯਾਰ ਜੰਗ ਤੇ ਤਾਂ ਬਚੂਗਾ ਹਲੇ,
ਦੇਖਣਾ ਹੁਣੇ ਕਾਹਨਾ ਕਰਾਉਣਾ ਮੈਂ।
ਹਾਂ,
ਠੀਕ ਨਹੀਂ ਗੱਲ।
ਹੂੰ ਹੂੰ
ਅੱਜੇ ਕਰਾਉਣਾ ਕਰ ਉਸ ਦੱਸੀ ਹੋਈ ਨਾ ਰਾਤ ਨੂੰ।
ਉਹ ਓਵਰ ਟਾਈਮ ਚ ਆਏ ਯਾਰ, ਉਹ ਕਹਿੰਦੇ ਅਸੀਂ ਕਰ ਦੇਣਾ। ਮੈਂ ਕਰ ਜੋ ਭਾਈ।
ਅੱਜ ਹੁਣੀ
ਹਾਂ ਉਹਨੂੰ ਕਿਹਾ ਪ੍ਰਾਇਮਰ ਕਾਲਾ ਵਿੱਚ ਪਾ ਕੇ ਕਰਤਾ ਇਕੱਠਾ ਹੀ, ਕੀ ਖੁੱਲੇ ਹੀ ਰਹਿਣ ਦੇਣਾ ਹੁੱਕ ਨਹੀਂ ਹੈ ਕਿ ਨਹੀਂ।
ਉਹਨੂੰ ਖੁੱਲਾ ਰੱਖੀ, ਸਾਰੇ ਹੱਥ ਲਪੇਟ ਦੇਣੇ ਤੁਸੀਂ ਰਾਤ ਨੂੰ। ਹਾਂ ਹਾਂ, ਚਾਹੀਦਾ।
ਹੋਰ ਕੀ
ਰੰਗ ਕਿੱਥੇ ਬਾੜੇ ਚ ਕਰਾ ਪਿਆ?
ਰੰਗ ਤਾਂ ਉੱਥੇ ਪਿਆ ਤਾਂ ਆ ਕੇ ਲੱਗੇ ਕਰਨ। ਮੈਂ ਚਾਹ ਧਰਾ ਕੇ ਆਇਆ ਤਾਂ ਮੈਂ ਮੁੜ ਕੇ ਆਉਂਦਾ।
ਅੱਛਾ
ਮਹਾ ਮੈਂ ਹਸਬੀ ਨੂੰ ਦੇਖਿਆ, ਮੈਂ ਉਧਰ ਨੂੰ ਕਿੰਨਾ ਕੁ ਰਹਿ ਗਿਆ ਪਾਉਣੇ ਨੂੰ।
ਅੱਛਾ, ਮੈਂ ਕਰਿਆ ਤਾਂ ਫੋਨ ਇੱਥੇ ਇੱਥੇ ਆਵਾਜ਼ ਹੀ ਤਾਂ ਆਉਂਦੀ ਆ ਉਹਦੀ।
ਕਹਾ ਤੁਸੀਂ ਦੇਖ ਗਏ ਮੈਨੂੰ ਖੜੇ ਆ ਉੱਥੇ ਚੱਲਦਾ ਹਲੇ
ਬਾਕੀ ਆਊਗਾ ਫਿਰ ਤਾਂ।
ਬਾਹ ਕੇ ਆਊਗਾ
ਉਹ ਮੈਂ ਕਹਿੰਦਾ ਅੱਜ ਜੇ ਹਨੇਰਾ ਹੋਗਾ ਮੈਂ ਉੱਥੇ ਹੀ ਖੋਲ ਜਾਣੀ ਉੱਥੇ ਕਿ ਘਰ ਨੂੰ ਲੈ ਜਾਵਾਂ
ਕਿੱਥੇ
ਖੇਤ ਚ
ਫੇਰ ਉਹਨਾਂ ਪਈ ਪਰੇ।
ਕੀ ਲਾਈਟਾਂ ਨਹੀਂ ਹੈਗੀਆਂ?
ਲਾਈਟਾਂ ਤਾਂ ਹੈਗੀਆਂ।
ਪਹੀ ਪਰ ਖੜਾਈ ਖੜਾਉਣ ਨਹੀਂ ਪਤਾ ਫਿਰ ਕੰਮ ਖਰਾਬ ਹੋਣਾ।
ਕੋਈ ਆ ਜਾਂਦਾ ਕੋਈ ਮੁੜਨਾ ਔਖਾ ਹੋ ਜਾਂਦਾ।
ਪਹੀ ਪਰ ਖੜਾਈ
ਕੱਢ ਲੈ ਜੂਗਾ ਇਹਨੂੰ ਯਾਰ
ਆਹੋ ਚੱਲ
ਕੱਢ ਲੈ ਜੀ ਜਾਂ ਫਿਰ ਲੇਟ ਲੇਟ
ਤਾਂ ਕਿਆ
ਲੈ ਜਾਣਾ।
ਕੱਢ ਲੈ ਜੀ। ਉਹ ਅੱਠ ਨੌ ਵਜੇ ਤੱਕ ਤੂੰ ਨਹੀਂ ਬੈਠ ਰਹਿਣਾ ਤੁਸੀਂ ਯਾਰ।
ਅੱਠ ਨੌ ਵੱਜ ਜਾਣੇ। ਮਾ ਠੀਕ,
ਹੋਰ ਤਾਂ ਕਿਆ ਕੱਢਣੇ ਨੂੰ ਕਿਆ ਤੇ ਕਾਹਨੂੰ ਖੋਲਣੀ ਤੇ
ਕੱਢ ਲੈ ਜੀ ਭਾਈ, ਰੱਦੀ ਜਾਊਂਗਾ ਮੈਂ ਫੋਨ ਕਰਦੀ ਸਾਨੂੰ ਕਾ
ਮਾ ਠੀਕ ਆ।
ਜਾਂ ਖੋਲਣੀ ਐ ਤਬਲੀ ਵਾਲੇ ਵਾਇਆ ਵਾ ਖੇਤ ਨਾ।
ਹੂੰ, ਉਹ ਖੇਤ ਦੇ ਬਰਾਬਰ ਖੋਲ ਦੇਣੀ, ਖਾਲੀ ਹੋ ਗਏ ਨਾ।
ਉਹ ਲਿਆ ਕੇ ਯਾਰ ਮੇਰੀ ਜਾਂ ਫਿਰ ਗੋਲ ਨਹੀਂ ਹੋ ਫਿਰ ਪਾਏ ਲਿਆ
ਵਾਹੋ ਠੀਕ ਆ ਹੁਣ ਕਿੱਥੇ
ਯਾਰ। ਨੌ ਵੱਜੂਗੇ ਹੱਦ, ਨੌ ਨਹੀਂ ਵੱਜਦੇ ਪਰ ਇੰਨਾ ਪਤਾ ਮੈਨੂੰ
ਨਹੀਂ ਨਹੀਂ, ਉਹ ਵੀ ਇੱਕਣੇ ਵਿੱਚ ਨੇੜੇ ਹੀ ਆ।
ਨੌ ਵਜੇ
ਬਸ ਫਿਰ
ਉੱਥੇ ਬੰਦੇ ਵੀ ਦੋ ਛਿਲਦੇ ਆ, ਇਹ ਤਿੰਨ ਬੰਦੇ ਖਰਾਬ ਹੋਏ ਪਏ ਨੇ, ਤਿੰਨ ਲੱਦਣ ਲੱਗੇ ਹੋਏ ਆ।
ਮੁੜਦਾ ਹੁਣ ਉਂਗਲੀ ਨਾਲ
ਐ ਨਾ ਤੂੰ ਚਲਾ ਕੇ ਦੇਖੀ।
ਹੈ ਕੰਮ ਹੋ ਗਿਆ ਹੁਣ ਇਹਦਾ ਮੁੜਨਾ ਹੀ ਆ ਭਾਈ।
ਹੂੰ, ਹੋਰ ਉਹ ਉਹਨਾਂ ਨੇ ਹੋਰ ਕਰਤਾ, ਉਹ ਹੀਟਰ
ਪਾਵ ਕਰਾਇਆ
ਪਾਵਰੇ ਬਣ ਜਾਣਾ, ਹਿੱਸੇ ਦਾ ਕੰਮ ਕਰਾਤਾ ਮੂਹਰੇ ਦਾ।
ਦੀਆਂ ਹਿੱਸੇ ਦਾ ਕੰਮ ਕਰ ਉਹਨਾਂ ਤਾਰਾਂ ਕਰਕੇ
ਪਰੇ ਪਾਵ ਲਾ ਕੇ ਹੋ ਜਾਂਦੇ ਤੇ ਯਾਰ।
ਇਹਨੂੰ ਤਾਂ ਮੈਂ ਹੋਰ ਕਿਹਾ ਮੈਂ ਮਗਰਾੜ ਪਵਾ ਦੇ ਇਹਦੇ ਪਿਛਲੇ ਪਿਛਲੇ ਮਗਰਾੜ ਥੋੜੀ ਜਿਹੇ ਉਹ ਹੈ ਉਹ ਨਹੀਂ ਟੌਰ ਬਣ ਜਾਣੀ ਯਾਰ ਇਹਦੀ ਫਿਰ।
ਹੂੰ ਨਾ ਨਾ ਠੀਕ ਹੈ। ਤੁਹਾਨੂੰ ਕਾ ਜੋਏ ਦੇਖਣਾ ਤਾਂ ਤੂੰ ਲਿਆ ਆਪਣਾ ਅਰਜਨ ਦੇਖੀ ਜੱਟ ਪਾਣੀ ਦਿੰਦਾ।
ਨੰਬਰ ਦੇ ਤੂੰ ਅੱਜ ਨੰਬਰ ਵੱਲ ਦੇਖ ਚਮਕਦਾ ਤਾਂ ਹੀ ਪੀਲਾ ਰੰਗ ਕਰਾਇਆ ਉਹਦੇ ਪਿੱਛੇ।
ਲੰਬਰੇ ਦੇਖੀ ਜਾ ਆਪਣੀ ਤੂੰ, ਲੰਬਰੇ ਦੇਖੀ ਜਾ ਹੈ।
ਇਹੀ ਇੱਕ ਇਹੀ ਇਹੀ ਦਾ ਫਿਰ ਚਾਹੀਏ ਦੇਖਿਆ
ਸਭ ਕੁਝ ਮਿਲ ਸਕਦਾ, ਇਹ ਨੰਬਰ ਨਹੀਂ ਮਿਲ ਸਕਦਾ।
ਚੌਦਾਂ ਹਜ਼ਾਰ
ਪੀ I R ਹੁਣ ਤਾਂ ਆਉਂਦੇ ਨਹੀਂ। ਪੀ I R ਚਾਚੇ ਕਿੱਥੇ ਦਾ ਇਹ?
ਮੈਨੂੰ ਪਤਾ ਕਿੱਧਰ ਦਾ ਕਿਆ ਹੁੰਦਾ ਸਾਲਾ।
ਪੰਜਾਬ ਦਾ ਹੀ ਬਸ ਪੈਦਾ, ਪੰਜਾਬ ਰੋਪੜ ਬਸ ਆਇਆ।
ਹਾਂ,
ਖਬਰੇ ਦਾ ਕਿਆ ਕਿਆ ਹਿਸਾਬ ਕਿਤਾਬ
ਹੁਣ ਸਾਲਾ
ਪੀ I
ਯਾਰ,
ਮਹਾਰਾਸ਼ਟਰ ਦਾ ਥੋੜੂ ਹੈ ਇਹ।
ਪੀ I R ਹੁਣ ਪੀ ਬੀ ਆਉਣ ਲੱਗ ਗਿਆ।
ਖਬਰੇ ਕਿਆ ਕਿਆ ਰੂਟ ਆਇਆ ਉਹ ਟਾਈਮ ਪੀ I R ਚਾਰ ਸੌ ਚੌਦਾਂ।
ਹੂੰ,
ਹੂੰ
ਚਾਰ ਸੌ ਚੌਦਾਂ ਹੈ।
ਤਿੰਨ ਅੱਖਰ ਆ, ਉਹ ਦੱਸਦਾ ਮੈਂ ਤੈਨੂੰ। ਹੁਣ ਚਾਰ ਵਾਲੇ ਲੱਗ ਗਿਆ ਹੁਣ।
ਇੱਕ ਬਾਜ ਕਿੱਥੇ ਗਿਰ ਗਿਆ? ਇੱਕ ਰਹਿ ਗਿਆ ਵਿਚਾਰਾ ਉੱਪਰ।
ਇੱਕ ਬਾਜ ਬਸ ਕਿਸੇ ਨੂੰ ਕਿਹਾ ਹੋਣਾ ਵੀ ਪਾਈ ਟੋਜਨਾ ਗਾਹਾਂ ਜਾ ਕੇ,
ਹਾਂ ਹਾਂ, ਗੈਲੇ ਬਾਜ ਲੈ ਗਿਆ ਉਹ।
ਮੈਂ ਬਾਜ ਨਹੀਂ ਪਾਤਾ,
ਉਹਨੇ ਬਾਜ ਨੂੰ ਪਾਤਾ ਬਾਜ।
ਅੱਛਾ,
ਬਾਜ ਨੂੰ ਬਾਜ ਡਾਤਾ।
ਹੂੰ ਬਸ ਉਹਨੂੰ ਮੁਰਗੇ ਦਾ ਭੁਲੇਖਾ ਪੈ ਗਿਆ।
ਹੂੰ, ਪੱਕੀ ਗੱਲ ਹੈ ਨਾ।
ਜਿਹੜੇ ਕਰਦੇ ਜੀ ਮਰੋੜਤੀ ਉਹਦੀ। ਇਹ ਵੀ ਪਟਾ ਦੇਣਾ ਮੈਂ, ਇੱਥੇ ਉੱਪਰ ਲਾਈਟ ਲਾਉਂਗਾ।
ਹੂੰ,
ਮੈਨੂੰ ਲੱਗਦਾ ਜੇ ਬਲਣੀਆਂ ਨਹੀਂ ਹੈ ਉਹਨਾਂ ਜਾਂ ਸਟੀਅਰਿੰਗ ਪੱਟਿਆ ਜਾਂ ਤੇ ਉੱਥੇ ਤੇ ਉਹ ਸਾਰੀਆਂ ਤਾਰਾਂ ਤੋੜ ਲੀਆਂ ਦੀਆਂ,
ਹਾਂ, ਫੇ ਬਾਲੀਆਂ ਨਹੀਂ।
ਉੱਪਰਲੀਆਂ ਬਲਦੀਆਂ, ਹੇਠਲੀਆਂ ਨਹੀਂ ਬਲਦੀਆਂ।
ਚੱਲ ਉੱਪਰੇ ਤਾਂ ਬਲਦੀਆਂ ਹੀ ਆ।
ਹੂੰ
ਕੱਲ੍ਹ ਨੂੰ ਬਲਦੀਆਂ, ਕੱਲ੍ਹ ਨਹੀਂ ਦਿਨ ਮਾ, ਦਿਨ ਮਾ ਕੱਲ੍ਹ ਨਹੀਂ ਬਲਦੀਆਂ, ਠੀਕ ਨਹੀਂ?
ਕੱਲ੍ਹ ਨੂੰ ਕਰਨੀ ਮੈਂ ਦੇਖੀ ਹੁਣ ਆਉਂਦੇ ਹੋਏ ਲੈ। ਹੂੰ ਨਹੀਂ ਤਾਂ ਕਰ ਵੀ ਲੈਂਦੇ, ਦੇਖੀ ਹੁਣ ਆਉਂਦੇ ਹੋਏ।
ਦਿਨ ਖੜਨ ਲੱਗਾ ਦਿਨ ਹਨਾ।
ਦਿਨ ਖੜਾ ਪੂਰਾ,
ਹਾਂ, ਕਿੰਨਾ ਟਾਈਮ ਹੋ ਗਿਆ?
ਦੇਖ ਕਿੰਨਾ ਟਾਈਮ ਹੋ ਗਿਆ, ਸਾਢੇ ਛੇ ਦੇ ਉੱਪਰ ਹੋ ਗਿਆ ਨਾ, ਛੇ ਚਾਲੀ ਹੋ ਗਏ ਹੈ।
ਟਾਈਮ ਤਾਂ ਖਾਸਾ ਹੋ ਗਿਆ ਯਾਰ। ਪੂਰੇ ਸਾਢੇ ਛੇ,
ਪੂਰੇ ਸਾਢੇ ਛੇ ਵਜੇ।
ਮੈਂ ਸਾਢੇ ਛੇ
ਬਸ ਸੱਤ ਵਜੇ ਨਹੀਂ ਹੁੰਦਾ ਹੋਣਾ ਹਨਾ?
ਹਾਂ ਹਾਂ ਸੱਤ ਤੇ। ਹਾਂ, ਹੁਣ ਤੁਹਾਡੀ ਅੱਗੇ ਲਾਈਟ, ਹੁਣ ਕਿੰਨਾ ਟਾਈਮ ਹੋ ਗਿਆ ਲਾਈਟ ਲਾਈ ਨੂੰ?
ਸੱਤ ਵਜੇ ਕੇ।
ਪਹਿਲੇ ਦਿਨ ਬੜੀ ਉਹ ਛੇ ਪੰਦਰਾਂ ਪਰ, ਦੂਏ ਦੂਏ ਦਿਨ ਇੱਕੀ ਵਜੇ ਰਹੀ।
ਹਾਂ, ਅੱਛਾ, ਬਲੇ ਨਹੀਂ ਸੀ ਹੁਣ
ਛੇ ਇਕੱਤੀ ਵਜੇ ਦੇਖੀ ਆਪਾਂ ਨੇ, ਚਾਲੀ ਵਜੇ ਲਈ ਗੱਲ
ਅੱਛਾ, ਹੁਣ ਚਾਲੀ ਵਜੇ ਚਲੀ ਗਈ ਕੱਲ।
ਚਲੇਗੀ। ਇੰਨਾ ਫਰਕ ਪੈਂਦਾ ਦਿੰਦਾ ਹੈ।
ਹਾਂ ਹਾਂ ਹੁਣ ਕੱਲ ਨੂੰ ਨਾ ਸੱਤ ਵਜੇ ਆ ਜਾਣੇ ਮੈਨੂੰ ਲੱਗਦਾ ਦੋ ਚਾਰ ਦਿਨ ਚ।
ਹਾਂ,
ਨਾ ਲੱਗੂ। ਹਾਂ, ਹਫ਼ਤੇ ਖੰਡ ਚ ਸੱਤ ਵਜੇ ਆਣਾ ਉਹਨੇ
ਹਾਂ, ਸੱਤ ਘੰਟੇ ਦਾ ਫਰਕ ਪਾ ਗਈ ਲਾਈਟ।
ਅੱਛਾ ਜੀ।
ਯਾਰ। ਪੰਦਰਾਂ ਪਰ ਤੀਹ ਕਿੰਨਾ, ਪੰਦਰਾਂ ਪੰਦਰਾਂ ਤੀਹ, ਠੀਕ ਹੈ, ਪੰਦਰਾਂ ਪੱਚੀ ਦਾ ਪਾ ਗਈ।
ਆਹੋ ਫਿਰ
ਛੇ ਪੰਦਰਾਂ ਪੇ ਬਲੀ ਪਹਿਲੇ ਦਿਨ,
ਆਹੋ, ਫਿਰ ਉਹੀ ਅੱਧਾ ਘੰਟਾ ਫਰਕ ਪਾ ਗਈ ਯਾਨੀ ਕਿ ਹੁਣ ਤੱਕ।
ਅੱਧੇ ਘੰਟੇ ਦਾ ਫਰਕ ਪਾ ਗਈ।
ਅਸੀਂ ਤਾਂ ਸਾਢੇ ਸੱਤ ਵਜੇ ਦੇ ਬਾਅਦ ਬਲੇ ਕਰਨਾ ਉਹਨੇ ਜਾਂ
ਹਾਂ, ਗਾਂ
ਹਾਂ ਹਾਂ, ਗਾਹਾਂ ਜਾ ਕੇ
ਗਾਹਾਂ ਜਾ ਕੇ
ਹੂੰ ਗਾਂ ਜਾ ਕੇ ਤੁਹਾਨੂੰ ਦੱਸਣਾ ਪਏਗਾ ਨਾ ਵੀ ਹਨੇਰਾ
ਸਾਢੇ ਸੱਤ ਤੱਕ ਕੰਮ ਚੱਲ
ਹੁਣ ਬਲਤਾ।
ਹੋ ਗਿਆ। ਆਓ ਅੱਠ ਵਜੇ ਵੀ ਆ ਮੂੰਹ ਮਾਂ ਜਿਹਾ ਦਿਖਦੇ ਹੁੰਦੇ ਆ ਰੋਈ ਚ ਤਾਂ।
ਹਾਂ,
ਫਿਰ ਉਹੀ ਰੋਹੀ ਆ ਭਾਈ।
ਹੂੰ ਰੋਈ ਰੋਈ ਆ।
ਥੋੜੀ ਕਣਕ ਵੀ ਪਾਣੀ ਮੰਗਦੀ ਆ ਯਾਰ ਆਹ ਹੈ।
ਲਾਉਣਾ ਮੈਂ ਕੱਲ ਨੂੰ ਚਲਾਉਣਾ, ਕੱਲ ਨੂੰ ਚਲਾਉਣਾ। ਅੱਜ ਤਾਂ ਮੈਂ ਹੋਰੇ ਵਾਸਤੇ ਭੱਜਿਆ ਵੀ ਨਹੀਂ।
ਹੋਰ ਕਿਆ ਲਾ ਦੇ ਪਾਸੇ ਲਾ ਕੇ ਲਾ ਦੋ ਇਹਨੂੰ ਪਾਣੀ।
ਹਾਂ ਹਾਂ
ਮੈਂ ਤਾਂ ਕਹਿੰਦਾ ਇਹਨੂੰ ਵੀ ਗੱਲ ਲਾ ਦੇ।
ਉਹ ਵੀ ਆ ਕੇ ਤਰਾੜੀ
ਗਿੱਲ ਹੋਣੀ ਆ।
ਕੌਣ?
ਕੌਣ ਆ ਗਿਆ?
ਚੰਦ ਮਾਮਾ ਡੋਰੀ ਆ।
ਇਹਦੇ ਨਾਲੇ ਰਹਿੰਦਾ ਮੇਰੇ।
ਚੰਦਰਾ ਡੋਰੀ ਹੈ।
ਆ ਗਿਆ।